ਖਬਰਨਾਮਾ ਦੇਖ ਰਿਹਾ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦੁਨੀਆ ਭਰ ਦੇ ਪੰਜਾਬੀਆਂ ਵੱਲੋਂ ਵੱਡੇ ਪੱਧਰ ਤੇ ਧਰਮ ਤੋਂ ਉੱਪਰ ਉੱਠ ਕੇ ਪੰਜਾਬ ਦੇ ਹਰਮਨ ਪਿਆਰੇ ਗਾਇਕ Rajvir Jawanda ਵਾਸਤੇ ਅਰਦਾਸਾਂ ਕੀਤੀਆਂ ਗਈਆਂ, ਕਿਉਂਕਿ ਇਹ ਬੇਨਤੀ ਕੀਤੀ ਗਈ ਸੀ Rajvir Jawanda ਦੀ ਮਾਤਾ ਹੁਣਾਂ ਵੱਲੋਂ, Rajvir Jawanda ਦੀ ਧਰਮ ਪਤਨੀ ਅਤੇ ਉਹਨਾਂ ਦੇ ਦੋ ਛੋਟੇ-ਛੋਟੇ ਬੱਚਿਆਂ ਵੱਲੋਂ। ਇਸ ਤੋਂ ਇਲਾਵਾ ਪੰਜਾਬ ਦੀ ਸਾਰੀ ਗਾਇਕ ਇੰਡਸਟਰੀ Rajvir Jawanda ਦੇ ਹੱਕ ਵਿੱਚ ਖੜ ਗਈ। Rajvir Jawanda ਨੂੰ ਲੈ ਕੇ ਸੋਸ਼ਲ ਮੀਡੀਆ ਤੇ ਪੋਸਟਾਂ ਪਾਈਆਂ ਗਈਆਂ ਕਿ Rajvir Jawanda ਦੇ ਵਾਸਤੇ ਵੱਧ ਤੋਂ ਵੱਧ ਅਰਦਾਸ ਕੀਤੀ ਜਾਵੇ। ਦੁਨੀਆ ਭਰ ਦੇ ਦੁਨੀਆ ਦੇ ਹਰ ਕੋਨੇ ਤੇ ਬੈਠਾ ਪੰਜਾਬੀ ਅਰਦਾਸ ਕਰਦਾ ਰਿਹਾ, ਲੇਕਿਨ ਅਰਦਾਸਾਂ ਨੂੰ ਬੂਰ ਨਹੀਂ ਪਿਆ। Rajvir Jawanda ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ। ਪੰਜਾਬ ਦੀਆਂ ਨਮ ਅੱਖਾਂ ਨੇ ਉਹਨਾਂ ਨੇ ਅਲਵਿਦਾ ਕੀਤਾ Rajvir Jawanda ਨੂੰ ਉਹਨਾਂ ਦੇ ਪਿੰਡ ਪੌਣਾ ਵਿਖੇ। ਦੁਨੀਆ ਭਰ ਦੇ ਪੰਜਾਬੀਆਂ ਨੇ ਇਤਰਾਜ਼ ਕੀਤਾ ਕਿ Rajvir Jawanda ਦੀ ਮੌਤ ਜਿਹੜੀ ਹੈ ਨਹੀਂ ਹੋਣੀ ਚਾਹੀਦੀ ਸੀ। ਇਹ ਸਰਕਾਰਾਂ ਦੀਆਂ ਵੱਡੀਆਂ ਗਲਤੀਆਂ ਦਾ ਖਮਿਆਜ਼ਾ Rajvir Jawanda ਅਤੇ ਦੂਸਰੇ ਪਾਸੇ ਦੁਨੀਆ ਜਿਹੜੇ ਦੁਨੀਆ ਦੇ ਪੰਜਾਬੀ ਭੁਗਤ ਰਹੇ ਨੇ। ਟੈਕਸ ਵੀ ਦਿੱਤੇ ਜਾਂਦੇ ਨੇ, ਸਾਰਾ ਸਿਸਟਮ ਵੀ ਜਿਹੜਾ ਹੈ ਲਗਾਇਆ ਜਾਂਦਾ ਹੈ, ਇਸ ਦੇ ਬਾਵਜੂਦ ਵੀ ਸਰਕਾਰਾਂ ਵੱਲੋਂ ਕੁਝ ਚੰਗੇ ਕਾਰਜ ਨਹੀਂ ਕੀਤੇ ਜਾਂਦੇ ਤਾਂ ਕਿ ਇੱਕ ਇਨਸਾਨ, ਇੱਕ ਵਿਅਕਤੀ ਦੀ ਜ਼ਿੰਦਗੀ ਬਚਾ ਬਚਾਈ ਜਾ ਸਕੇ। ਇੱਕ ਪਾਸੇ ਜਿੱਥੇ Rajvir Jawanda ਦੀ ਮੌਤ ਵੱਡਾ ਸਸਪੈਂਸ ਬਣੀ ਹੋਈ ਹੈ ਤੇ ਦੂਸਰੇ ਪਾਸੇ ਇਹ ਮਾਮਲਾ ਪਹੁੰਚ ਗਿਆ ਹੈ ਹਾਈ ਕੋਰਟ ਦੇ ਵਿੱਚ। ਦੱਸਿਆ ਜਾ ਰਿਹਾ ਹੈ ਕਿ ਪੰਜਾਬੀ ਗਾਇਕ Rajvir Jawanda ਦੀ ਅਵਾਰਾ ਪਸ਼ੂਆਂ ਕਾਰਨ ਹੋਈ ਮੌਤ ਦਾ ਮਾਮਲਾ ਹਿਮਾਚਲ ਹਾਈ ਕੋਰਟ ਵਿੱਚ ਪਹੁੰਚ ਗਿਆ ਹੈ। ਐਡਵੋਕੇਟ ਐਡਵੋਕੇਟ ਨਵਕਿਰਨ ਸਿੰਘ ਨੇ ਇੱਕ ਪਟੀਸ਼ਨ ਦਾਇਰ ਕਰਕੇ ਦੋਸ਼ ਲਗਾਇਆ ਹੈ ਕਿ ਸਰਕਾਰ ਜਨਤਾ ਤੋਂ ਗਊ ਸੈਸ ਵਸੂਲ ਰਹੀ ਹੈ, ਇਸ ਦੇ ਬਾਵਜੂਦ ਜਾਨਵਰਾਂ ਦੀ ਦੇਖਭਾਲ ਜਾਂ ਪ੍ਰਬੰਧਨ ਲਈ ਕੋਈ ਠੋਸ ਪ੍ਰਬੰਧ ਨਹੀਂ ਹਨ। ਨਤੀਜੇ ਵਜੋਂ ਮਾਸੂਮ ਲੋਕ ਹਾਦਸਿਆਂ ਵਿੱਚ ਆਪਣੀਆਂ ਜਾਨਾਂ ਗਵਾ ਰਹੇ ਹਨ। ਵਕੀਲ ਨਵਕਿਰਨ ਸਿੰਘ ਨੇ ਕਿਹਾ ਕਿ ਹਿਮਾਚਲ ਸਰਕਾਰ ਨੇ ਗਊ ਸੈਸ ਦੇ ਰੂਪ ਵਿੱਚ ਇੱਕ ਸੌ ਕਰੋੜ ਰੁਪਏ ਵਸੂਲੇ ਹਨ। ਸ਼ਰਾਬ ਦੀ ਹਰ ਬੋਤਲ ਤੇ ਦਸ ਰੁਪਏ ਵਸੂਲੇ ਜਾਂਦੇ ਹਨ। ਸਰਕਾਰ ਕੋਲ ਪੈਸੇ ਹਨ, ਪਰ ਉਹ ਇਸ ਦਾ ਪ੍ਰਬੰਧਨ ਨਹੀਂ ਕਰ ਰਹੀ। ਉਹਨਾਂ ਨੇ ਕਿਹਾ ਕਿ ਸਰਕਾਰ ਤੋਂ ਪੁੱਛਿਆ ਜਾਣਾ ਚਾਹੀਦਾ ਹੈ ਕਿ ਗਊ ਸੈਸ ਕਿੱਥੇ ਜਾਂਦਾ ਹੈ। ਹਾਈ ਕੋਰਟ ਨੇ ਇਸ ਪਟੀਸ਼ਨ ਤੇ ਹਿਮਾਚਲ ਸਰਕਾਰ ਨੂੰ ਨੋਟਿਸ ਜਾਰੀ ਕੀਤਾ ਹੈ। ਤੁਹਾਨੂੰ ਦੱਸ ਦਈਏ ਕਿ ਸਤਾਈ ਸਤੰਬਰ ਨੂੰ Rajvir Jawanda ਆਪਣੀ ਬਾਈਕ ਤੇ ਬੱਦੀ ਤੋਂ ਸ਼ਿਮਲਾ ਜਾ ਰਹੇ ਸੀ। ਪਿੰਜੌਰ ਨੇੜੇ ਦੋ ਬਲਦਾਂ ਦੀ ਲੜਾਈ ਤੋਂ ਬਚਣ ਦੀਆਂ ਕੋਸ਼ਿਸ਼ਾਂ ਕਰਦਿਆਂ ਉਹਨਾਂ ਦੀ ਬਾਈਕ ਹਾਦਸਾਗ੍ਰਸਤ ਹੋ ਗਈ। ਉਹ ਗਿਆਰਾਂ ਦਿਨ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਦਾਖਲ ਰਹੇ। ਬਾਰ੍ਹਵੇਂ ਦਿਨ ਉਹਨਾਂ ਨੇ ਪੈਂਤੀ ਸਾਲ ਦੀ ਉਮਰ ਵਿੱਚ ਉਹਨਾਂ ਦੀ ਜਿਹੜੀ ਮੌਤ ਹੋ ਗਈ। ਉਹਨਾਂ ਦਾ ਅੰਤਿਮ ਸੰਸਕਾਰ ਉਹਨਾਂ ਦੇ ਪਿੰਡ ਦੇ ਵਿੱਚ ਕੀਤਾ ਗਿਆ। ਲੇਕਿਨ ਉਧਰ ਪੰਜਾਬ ਅਤੇ ਹਰਿਆ- ਹਿਮਾਚਲ ਦੀ ਹਾਈ ਕੋਰਟ ਵੱਲੋਂ ਕਾਂਗਰਸ ਸਰਕਾਰ ਅਤੇ ਕਾਂਗਰਸ ਸਰਕਾਰ ਦੇ ਮੁੱਖ ਮੰਤਰੀ ਸੁਖਵਿੰਦਰ ਕੌਰ ਸੁੱਖੂ ਨੂੰ ਨੋਟਿਸ ਜਾਰੀ ਕਰ ਦਿੱਤਾ ਗਿਆ ਹੈ ਕਿ ਸਾਲ ਦੇ ਵਿੱਚ ਇੱਕ ਸੌ ਕਰੋੜ ਰੁਪਏ ਗਊ ਸੈਸ ਦੇ ਨਾਮ ਤੇ ਟੈਕਸ ਵਸੂਲਿਆ ਗਿਆ। ਜੇਕਰ ਤੁਸੀਂ ਟੈਕਸ ਵਸੂਲਿਆ ਹੈ ਤਾਂ ਫਿਰ ਗਊਆਂ ਦੀ, ਇਹਨਾਂ ਸਾਨ੍ਹਾਂ ਦੀ, ਇਹਨਾਂ ਬਲਦਾਂ ਦੀ, ਇਹਨਾਂ ਅਵਾਰਾ ਪਸ਼ੂਆਂ ਦੀ ਦੇਖ ਰੇਖ ਕਿਹਨੇ ਕਰਨੀ ਸੀ? ਸੌ ਕਰੋੜ ਰੁਪਏ ਵਸੂਲਿਆ ਗਿਆ ਹੈ ਟੈਕਸ ਕਾਊ ਸੈਸ ਦੇ ਨਾਮ ਤੇ, ਜਿਹੜੇ ਪੰਜਾਬ ਜਿਹੜੇ ਭਾਰਤ ਦੇ ਲੋਕਾਂ ਵੱਲੋਂ ਜਿਹੜੇ ਵਹੀਕਲ ਲੈ ਜਾਂਦੇ ਨੇ, ਚਾਹੇ ਉਹ ਮੋਟਰਸਾਈਕਲ ਹੈ, ਚਾਹੇ ਉਹ ਗੱਡੀ ਹੈ, ਚਾਹੇ ਕੋਈ ਬੱਸ ਹੈ, ਕਾਊ ਸੈਸ ਨਾਲ ਹੀ ਐਡਜਸਟ ਕਰ ਦਿੱਤਾ ਜਾਂਦਾ ਹੈ। ਸਰਕਾਰ ਦੇ ਕੋਲੋਂ ਹਾਈ ਕੋਰਟ ਨੇ ਪੁੱਛਿਆ ਹੈ ਕਿ ਉਹ ਕਾਊ ਸੈਸ ਦੀ ਵਰਤੋਂ ਕਿੱਥੇ ਗਈ ਹੈ। ਉਹਨਾਂ ਕਿਹਾ ਕਿ Rajvir Jawanda ਵਰਗੇ ਹਰ ਰੋਜ਼ ਸੈਂਕੜੇ ਨੌਜਵਾਨ ਇਹਨਾਂ ਅਵਾਰਾ ਪਸ਼ੂਆਂ ਦਾ ਸ਼ਿਕਾਰ ਹੁੰਦੇ ਨੇ ਤੇ ਸਰਕਾਰ ਚਾਹੇ ਉਹ ਪੰਜਾਬ ਦੀ ਹੋਵੇ, ਚਾਹੇ ਉਹ ਯੂਪੀ ਦੀ ਹੋਵੇ ਤੇ ਚਾਹੇ ਹੋਵੇ ਦਿੱਲੀ ਦੀ, ਜਦੋਂ ਤੁਸੀਂ ਕਾਊ ਸੈਸ ਲੈ ਰਹੇ ਹੋ ਤੇ ਫਿਰ ਇਹਨਾਂ ਅਵਾਰਾ ਪਸ਼ੂਆਂ ਦਾ ਪ੍ਰਬੰਧ ਕਿਹੜੀ ਸਰਕਾਰ ਨੇ ਕਰਨਾ ਹੈ? ਫਟਕਾਰ ਲੱਗੀ ਹੈ ਹਿਮਾਚਲ ਦੀ ਸਰਕਾਰ, ਖਾਸ ਕਰਕੇ ਹਿਮਾਚਲ ਦੇ ਮੁੱਖ ਮੰਤਰੀ ਸੁਖਵਿੰਦਰ ਕੁਮਾਰ ਸੁੱਖੂ ਨੂੰ। ਧੰਨਵਾਦ।